ਡੇਰਾ ਬਾਬਾ ਨਾਨਕ ਦੇ ਪਿੰਡ ਮੂਲੋਵਾਲੀ ਤੋਂ ਬਹੁਤ ਹੀ ਮੰਦ ਭਾਗੀ ਖਬਰ ਸਾਹਮਣੇ ਆਈ ਹੈ ਜਿੱਥੇ ਕਿ ਇੱਕ 26 ਸਾਲਾ ਫੌਜੀ ਸੁਖਪ੍ਰੀਤ ਸਿੰਘ ਦੀ ਦਿਲ ਦਾ ਦੌਰਾ ਪੈਣ ਨਾਲ ਮੌਤ ਹੋਣ ਤੇ ਮਾਪਿਆਂ ਤੇ ਦੁੱਖਾਂ ਦਾ ਪਹਾੜ ਟੁੱਟ ਗਿਆ। ਉੱਥੇ ਹੀ ਪੂਰੇ ਇਲਾਕੇ ਵਿੱਚ ਸੋਗ ਦੀ ਲਹਿਰ ਛਾ ਗਈ ਹੈ। ਇਸ ਮੌਕੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਸੁਖਪ੍ਰੀਤ ਸਿੰਘ ਅਸਾਮ ਦੇ ਗਲੇਸ਼ੀਅਰ ਤੇ ਆਪਣੀ ਡਿਊਟੀ ਬਾਖੂਬੀ ਨਿਭਾਰੇ ਸਨ ਅਤੇ ਇਹ ਨੌਜਵਾਨ ਫੌਜੀ ਸੁਖਪ੍ਰੀਤ ਸਿੰਘ ਗਲੇਸ਼ੀਅਰ ਤੋਂ ਵਾਪਸ ਭਾਰਤ ਕੇ ਬੀਤੇ ਦਿਨੀਂ ਆਪਣੇ ਘਰ ਛੁੱਟੀ ਆਇਆ ਸੀ ਲੇਕਿਨ ਅਚਾਨਕ ਤਬੀਅਤ ਖਰਾਬ ਹੋਣ ਤੇ ਇਸ ਨੂੰ ਡੇਰਾ ਬਾਬਾ ਨਾਨਕ ਦੇਸ਼ ਸਿਵਲ ਹਸਪਤਾਲ ਲਿਜਾਇਆ ਗਿਆ ਜਿੱਥੇ ਕਿ ਡਾਕਟਰਾਂ ਵੱਲੋਂ ਉਸ ਨੂੰ ਮ੍ਰਿਤਕ ਐਲਾਨ ਕਰ ਦਿੱਤਾ ਗਿਆ ਫੌਜੀ ਨੌਜਵਾਨ ਆਪਣੇ ਪਿੱਛੇ 6 ਮਹੀਨੇ ਦਾ ਆਪਣਾ ਬੇਟਾ ਪਤਨੀ ਮਾਪੇ ਬਾਪ ਅਤੇ ਛੋਟੇ ਭੈਣ ਭਰਾਵਾਂ ਨੂੰ ਰੋਂਦਾ ਕਰ ਲੌਂਦਾ ਛੱਡ ਗਿਆ ਅੱਜ ਇਸ ਪਰਿਵਾਰ ਨੂੰ ਇਸ ਕਠਨਕੜੀ ਦੇ ਵਿੱਚੋਂ ਲੰਘਣਾ ਪੈ ਰਿਹਾ ਹੈ ਕਿ ਜਿਹੜਾ ਰੱਬ ਕਿਸੇ ਨੂੰ ਨਾ ਦੇਵੇ ਘੜੀ ਤੇ ਇਸ ਮੁੰਡੇ ਦਾ ਨਾਮ ਸੀ ਲੈਸਨੈਕ ਆਪਰੇਟਰ ਸੁਖਪ੍ਰੀਤ ਸਿੰਘ ਇਹਦੀ ਜੁੰਡ ਸੀ 581 ਲਾਈਟ ਰਾਈਮੈਂਟ ਚੜ੍ਹਦੀ ਕਲਾ ਜਿਹੜੀ ਕਿ ਅੱਜ ਕੱਲ ਬਲੌਂਗ ਕਰਦਾ ਸਮਾਰੀ ਤੇ ਸਰ ਕਿੰਨੀ ਕੁ ਉਮਰ ਸੀ ਇਹਦੀ ਇਹਦੀ ਉਮਰ ਸੀ ਆਪਣੇ ਮੈਂ 30 26 26 ਤੋਂ 30 ਸਾਲ ਦੇ ਵਿੱਚ ਸੀ ਇਹਦੀ ਉਮਰ ਤੇ ਬਹੁਤ ਹੀ ਅੱਛਾ ਬੀਬਾ ਮੁੰਡਾ ਸੀ ਜਿੰਨਾਂ ਦਾ ਤੁਸੀਂ ਕਹਿ ਲੋ ਕਿ ਕਦੇ ਕੋਈ ਵੀ ਗਲਤ ਕੰਮ ਨਹੀਂ ਇੰਨਾ ਅੱਛਾ ਮੁੰਡਾ ਸੀ ਸਾਡੀ ਪਲਟਨ ਦੇ ਵਿੱਚ ਇਹੋ ਜਿਹਾ ਮੁੰਡਾ ਨਹੀਂ ਸੀ ਹੋ ਸਕਦਾ ਔਰ ਅਸੀਂ ਕਦੇ ਸੋਚਿਆ ਨਹੀਂ ਸੀ ਦੀ ਛੁੱਟੀ ਆ ਕੇ ਇੱਕ ਜਵਾਨ ਨਾਲ ਐਦਾਂ ਦੀ ਬੀਤੇ ਸਰ ਕਿੰਨੇ ਸਾਲ ਪਹਿਲਾਂ ਘਰ ਗਿਆ ਇਹ ਇਹ ਸਾਰਾ ਅਜ ਤੂੰ ਮੇਰੇ ਖਾਲੇ 7-8 ਸਾਲ ਨੌਕਰੀ ਹੈ ਦੀ ਮੁੰਡੇ ਦੀ 7 ਸਾਲ ਸਰ ਕੀ ਕਰਨਾ ਹੈ ਕਰਨਾ ਸਾਰੇ ਅਜ ਤੋਂ ਪਹਿਲਾਂ ਅਜ ਤੂੰ 5-7 ਦਿਨ ਪਹਿਲਾਂ ਮੈਂ ਵੀ ਐਕਚੁਅਲੀ 2 ਸਾਲ ਪਹਿਲਾਂ ਫੌਜ ਚ ਰਿਟਾਇਰ ਹੋਇਆ ਮੇਰੇ ਅੰਡਰ ਹੀ ਮੁੰਡਾ ਸਾਡੀ ਜੋਂੜ ਦੇ ਵਿੱਚ ਆਇਆ ਔਰ ਇਹ ਅਜ ਤੂੰ ਜਿਹੜਾ ਮੈਨੂੰ ਪਤਾ ਲੱਗਿਆ ਇਹ ਪਲਟਨ ਦੇ ਵਿੱਚੋਂ ਕਿ 19 ਤਰੀਕ ਨੂੰ ਘਰ ਪਹੁੰਚਿਆ ਛੁੱਟੀ ਘਰ ਆ ਕੇ ਇਹਨੂੰ ਕੋਈ ਹਟੈਕ ਵਗੈਰਾ ਹੋਇਆ ਇਸ ਤੋਂ ਬਾਅਦ ਇਹ ਸਿਵਲ ਚ ਲੈ ਗਏ ਨਾ ਸਿਵਲ ਲੈਣ ਤੋਂ ਬਾਅਦ ਉਹਨਾਂ ਜੋ ਆਪਣਾ ਮੈਡੀਸਨ ਦੇਣਾ ਸੀ ਉਹ ਦਿੱਤਾ ਉਸ ਤੋਂ ਬਾਅਦ ਇਹਨੂੰ ਐਮਚ ਅਮਰਸਰ ਦੇ ਵਿੱਚ ਫਾਰਵਰਡ ਕੀਤਾ ਗਿਆ ਉੱਥੇ ਜਾ ਕੇ ਇਹਨੂੰ ਇਹਨੂੰ ਡੈਥ ਗੋਸਟ ਕਰਦੇ ਨੇ ਇਹ ਸਰ ਵਿਆਹ ਕਿ ਕਵਾਰਾ ਸੀ ਇਹ ਵਿਆਹ ਸੀ ਸਰ ਕੀ ਬੱਚੇ ਕਿੰਨੇ ਬੱਚਾ ਇਹਦਾ ਇੱਕ ਛੋਟਾ ਜਿਹਾ ਮੁੰਡਾ 6 ਸਾਲ ਦਾ 6 ਮਹੀਨੇ ਦਾ 8 ਮਹੀਨੇ ਦਾ ਹਾਂਜੀ ਹਾਂਜੀ ਤੇ ਸਰ ਅੱਜ ਸਰਕਾਰੀ ਸਨਮਾਨ ਨਾਲ ਕੀਤਾ ਗਿਆ ਅੰਤਿਮ ਸੰਸਕਾਰ ਜੀ ਹਾਂਜੀ ਅੱਜ ਅੱਜ ਇਹਦਾ ਅੰਤਮ ਸੰਸਕਾਰ ਹੈ ਅੱਜ ਤੋਂ ਦੋ ਦਿਨ ਪਹਿਲਾਂ ਇਹਦੇ ਡੈਥ ਹੋਈ ਸੀ ਪਰਸੋਂ ਔਰ ਅੱਜ ਇਹਦਾ ਅੰਤਿਮ ਸੰਸਕਾਰ ਕੀਤਾ ਗਿਆ ਇਹਦਾ ਨਾਮ ਇਹ ਇਸ ਵੇਰੇ ਉੱਠਿਆ ਵਾ ਉੱਠਣ ਦੇ ਬਾਅਦ ਇਹਨੇ ਚਾਹ ਪਾਣੀ ਪੀਤਾ ਵਾ ਉਦੋਂ ਬਾਅਦ ਦੇ ਵਿੱਚ ਇਹਨੇ ਇਹੇ ਦਰਦ ਹੋਈ ਆ ਦਰਦ ਹੋਈ ਆ ਇਕਦਮ ਤੇ ਇਹਨੂੰ ਜਿਹੜਾ ਉਹ ਲੈ ਗਿਆ ਸਿਵਲ ਹਸਪੀਟਲ ਫਟਾਫਟ ਬਹੁਤ ਜਲਦੀ ਇਹ ਤੇ ਡੇਰਾ ਬਾਬਾ ਨਾਨਕ ਡੇਰਾ ਬਾਬਾ ਨਾਨਕ ਕੋਲੋਂ ਇਹਨੂੰ ਯਾਤਰ ਕਰਤਾ ਵਾ ਅੰਮ੍ਰਿਤਸਰ ਲੈ ਜਾ ਮਿਲਟਰੀ ਦਾ ਬੰਦਾ ਮਿਲਟਰੀ ਅਫਸਰ ਲੈ ਗਿਆ ਮਿਲਟਰੀ ਅਫਸਰ ਲੈ ਗਏ ਉੱਥੇ ਜਾ ਕੇ ਉਹਨਾਂ ਨੇ ਐਫਸੀ ਜੀ ਵਗੈਰਾ ਸਭ ਕੁਝ ਕੀਤਾ ਵਾ ਤੇ ਬਾਅਦ ਉਹਨਾਂ ਡਾਕਟਰ ਕਲੀਅਰ ਕਰਤਾ ਇਸ ਸਰਜੇਟ ਢੇਲ ਮਠ ਜਿਹੜੀ ਇਹ ਕਿੰਨੇ ਤਰੀਕ ਨੂੰ ਆਇਆ ਤੇ ਡੈਥ ਕੇਂਦਰ ਇਹ ਮਠ ਤੋਂ ਕੋਈ ਹੋਈ ਨਹੀਂ ਬੜਾ ਨਰੋਆ ਬੰਦਾ ਸੀਗਾ ਇਹ ਛੁੱਟੀ ਆਇਆ ਵਾ ਮੇਰੇ ਖਿਆਲ 19 ਤਰੀਕ ਨੂੰ ਆਇਆ ਸੀ ਕਿਤੇ ਪੋਸਟਿੰਗ ਕਿਤੇ ਸੀ ਇਹਦੇ ਪੋਸਟ ਹੈ ਦੀ ਮਨੀਆ ਮਨੀਪੁਰ ਦੇ ਲਾਗੇ ਹਾਂਜੀ 581 ਫੀਲਡ ਰੈਜiment ਦੇ ਤੇ ਵੈਕ ਬਰੇ ਹਾਂਜੀ ਵੈਕ ਬਰੇ ਆ ਸੀਗਾ ਕਿੰਨੇ ਬਿਤੇ ਇੱਕ ਬੱਚਾ ਇਹਦਾ 9-10 ਮਹੀਨੇ ਦਾ ਹੋਰ ਪਰਿਵਾਰ ਦੇ ਪਿੱਛੇ ਕੌਣ ਕੌਣ ਨੇ ਪਰਿਵਾਰ ਦੇ ਪਿੱਛੇ ਦੇਖ ਤਾਂ ਆ ਲਿਆ ਇੱਕ ਮਾਂ ਇੱਕ ਪਰਾਵਾ ਪਰਾਵਾ ਤੇ ਅੱਜ ਸਰਕਾਰ ਦੀ ਮਲ ਸਨਮਾਨਨਾ ਦੇ ਸੰਸਕਾਰ ਹੋਇਆ ਜੀ ਹਾਂ ਸਰਕਾਰ ਦੇ ਸਨਮਾਨ ਦੇ ਨਾਲ ਉਹਨਾਂ ਦੀ ਜੁਨਟ ਦੇ ਦੀ ਜੁਨਟ ਦੇ ਬੰਦੇ ਇੱਥੇ ਅਮਰਸਰ ਸੀਗੇ ਉਹ ਉਥੇ ਐਮ ਐਚ ਆਗੇ ਸੀ ਉਦੋਂ ਜੀਸੇ ਸਾਹਿਬਾਨ ਉਹਨਾਂ ਨੇ ਸਾਰੀ ਕਾਰਵਾਈ ਆਪਣੇ ਹੱਥੀਂ ਜਿਹੜੀ ਹੈ ਵੇਖੀ ਆਣ ਕੇ ਕਰਵਾਈ ਆ Yeah. Kaaaaaartt! Şahit Kaçlamayın Degel! Selam eeeet! Çat! Eeeh! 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 Kaaaaaartt! Çaaaaaartt! Çaaaaaartt! Çat! ਹਲਾਵੇ ਕੀ ਕੰਦੇ ਜਾਣ ਨੂੰ ਲੱਗੇ ਬਾਦੇ ਹਾਏ ਕੀ ਯਾਸ ਰੂਹ ਹਾਜ਼ਰਾ ਹਜ਼ੂਰ ਹੋ ਜੋ ਗਿਆ ਟਲ ਜੇ ਕੋ ਗੁਰੂ ਸਾਹਿਬ ਜੀ ਦੇ ਪਾੜ ਦਰਸ਼ਨ ਦਾ ਧਿਆਨ ਕਰਕੇ ਬਰੋ ਜੀ ਬਾਹਰ ਜੀ ਰੂਹ ਸਾਚੇ ਨਵਾਜੇ ਪੰਜ ਪਿਆਰੇ ਚਾਰ ਸਾਹਿਬ ਜੀ ਪਿਆਰੇ ਸਾਰੇ ਮੁਕਤੇ ਅਕੀਰਾਂ ਜੱਟੀਆਂ ਛੱਪੀਆਂ ਸਤਿਮੇਨ ਮਹਾਂ ਪ੍ਰਤਾਹ ਦੀ ਆਸ ਸਮਾਇਆ ਧਿਆਨ ਸਰਵੇ ਬਰੋ ਜੀ ਮੋਹਿ ਤੁਮਾ ਸਿੰਘਾ ਸਿੰਘਾਨੇ ਧਰਮ ਦੇ ਕੁਰਬਾਨੀਆਂ ਕੀਤੀਆਂ ਤਨ ਆਰਿਆਂ ਨੇ ਚਰਵਾਏ ਬੰਦਕਾਂ ਚਰਵਾਏ ਚਰਪੈਣਾਂ ਤੇ ਜੜੇ ਰੰਬਿਆਂ ਦਾ ਪ੍ਰਕਿਰਿਆ ਲੋਆਂ ਜਾਂ ਝੰਡਾ ਦਾ ਪੰਨ ਤੇ ਸਾਰੇ ਦੇ ਪੁਰ ਦੀਵਾਰੀਆਂ ਦੀ ਸੇਵਾ ਲਈ ਧਰਮ ਦੇ ਸਾਥ ਨਾ ਕੌੰਬੀ ਰੱਬੀ ਰਹੀ ਤਹੱਤ ਸਹਾਰਾ ਹੈ ਸਿੱਖੀ ਸਿਰਫ ਇੱਕ ਸਾਧਨ ਬਾਇਆ ਜੋ ਜਾਨ ਆਨਾਂ सरकार ध्यान से सुनो जी स्वागत है कृष्ण आकाश का स्वागत है लक्ष्मी नारायण का स्वागत है प्रभु को असस लाइक करता है क्या आप रे आ Terima ni, ini juga, teman. Majulah.